ਜਿਵੇਂ ਆਹ ਪਿੰਨੀਆਂ ਤੋਂ ਸ਼ੁਰੂ ਕਰ ਲਓ, ਜਿਹਦੇ ਵਿੱਚ ਇਹ ਆਪਣੀ ਹੈਗੀ ਆਟੇ ਦੀ ਵਿੱਚ ਖੋਆ ਅਤੇ ਵਿੱਚ ਦੇਸੀ ਘਿਓ, ਇਹ ਪਿੰਨੀ ਆ ਗਈ ਜੀ। ਫਿਰ ਅਲਸੀ ਦੀਆਂ ਪਿੰਨੀਆਂ ਆ ਗਈਆਂ ਜੀ, ਫਿਰ ਬੇਸਣ ਦੀ ਪਿੰਨੀ ਆ ਗਈ, ਫਿਰ ਖੋਆ ਬਰਫੀ ਆ ਗਈ ਜੀ, ਫਿਰ ਮਿਲਕ ਕੇਕ ਆ ਗਿਆ ਜੀ, ਫਿਰ ਆਪਣੇ ਕੋਲ ਆਂਵਲਾ ਕੈਂਡੀ ਆ ਗਈ ਜੀ, ਅੰਬ ਹਲਦੀ ਆ ਗਈ, ਹਲਦੀ ਆ ਗਈ ਜੀ। ਫਿਰ ਅੱਗੇ ਆਹ ਜਿਹੜੀ ਅਲਸੀ ਉਹਨੂੰ ਰੋਸਟ ਕਰਕੇ ਉਹਦਾ ਪਾਊਡਰ ਬਣਾਇਆ ਹੋਇਆ ਜੀ, ਸੌਂਫ ਅਲਸੀ ਆ ਗਈ ਜੀ ਰੋਸਟਡ, ਚਵਨਪ੍ਰਾਸ਼ ਆ ਗਿਆ ਜੀ ਆਪਣੇ ਘਰ ਦਾ ਤਿਆਰ ਕਰਿਆ ਹੋਇਆ, ਫਿਰ ਸ਼ਹਿਦ ਆ ਗਿਆ ਜੀ, ਦੇਸੀ ਘਿਓ ਆ ਗਿਆ, ਦੇਸੀ ਗਾਵਾਂ ਦਾ ਘਿਓ ਆ ਗਿਆ ਜੀ। ਜਿੰਨਾ ਵੀ ਜਾਣੀ ਦੀ ਆਪਣੇ ਕੋਲੇ ਘਰੇ ਦੁੱਧ ਹੁੰਦਾ, ਆਪਾਂ ਦੁੱਧ ਨਹੀਂ ਡਾਇਰੈਕਟ ਸੇਲ ਕਰਦੇ, ਉਹਦਾ ਆਪਾਂ ਅੱਗੇ ਉਹਨੂੰ ਪ੍ਰੋਸੈਸ ਕਰਦੇ ਹਾਂ ਜੀ। ਜਿਵੇਂ ਦੁੱਧ ਤੋਂ ਪਨੀਰ ਬਣਾ ਲੈਂਦੇ ਹਾਂ ਅਤੇ ਘਿਓ ਬਣ ਜਾਂਦਾ, ਫਿਰ ਲੱਸੀ ਬਚ ਜਾਂਦੀ ਹੈ ਜੀ ਆਪਣੇ ਕੋਲੇ। ਅਤੇ ਇੱਦਾਂ ਹੀ ਜਿਵੇਂ ਆਹ ਖੋਆ ਬਰਫੀ ਹੋ ਗਈ, ਸਾਰੇ ਦੁੱਧ ਦੇ ਪ੍ਰੋਡਕਟ ਨੇ ਜਿੰਨੇ ਵੀ ਆਪਾਂ ਸਾਰੇ ਘਰੇ ਤਿਆਰ ਕਰਦੇ ਹਾਂ।
ਘਰ ਜੀ ਲੀਵਰ ਡਿਟੌਕਸ ਜੂਸ ਬਣਾਉਂਦੇ ਹਾਂ, ਕੈਸਟਰੋਲ ਵਾਸਤੇ ਬਣਾਉਂਦੇ ਹਾਂ ਲਸਣ ਤੋਂ ਜੀ, ਆਂਵਲੇ ਦਾ ਜੂਸ ਬਣਾਉਂਦੇ ਹਾਂ ਜੀ, ਸ਼ੂਗਰ ਵਾਸਤੇ ਬਣਾਉਂਦੇ ਹਾਂ, ਬਾਕੀ ਪੰਜੀਰੀਆਂ ਬਣਾਉਂਦੇ ਹਾਂ, ਖੋਆ ਹੋ ਗਿਆ, ਜਿਵੇਂ ਤਿਲਾਂ ਦੀਆਂ ਪਿੰਨੀਆਂ ਹੋ ਗਈਆਂ, ਜਿਵੇਂ ਮੋਟਾ ਅਨਾਜ ਹੋ ਗਿਆ, ਕੋਦਰਾ, ਕੰਗਣੀ, ਕੁਟਕੀ ਦੇ ਨੂਡਲ, ਬਿਸਕੁਟ, ਸੇਵੀਆਂ, ਇਹ ਚੀਜ਼ਾਂ ਬਣਾਉਂਦੇ ਹਾਂ ਜੀ ਸਾਰੀਆਂ। ਆਪਦੇ ਵੱਲੋਂ ਮੈਂ ਕੋਈ ਇਨਪੁਟ ਨਹੀਂ ਦਿੱਤੀ ਹੈਗੀ, ਇਹ ਨਿਯਮ ਨੇ ਕੁਦਰਤ ਦੇ, ਲਿਵਿੰਗ ਚੀਜ਼ਾਂ ਖਾਣੀਆਂ, ਦੇਸੀ ਚੀਜ਼ਾਂ ਦਾ, ਕਿਉਂਕਿ ਸਰੀਰ ਆਪਣਾ ਵੀ ਲਿਵਿੰਗ ਹੈ, ਲਿਵਿੰਗ ਲਿਵਿੰਗ ਨਾਲ ਕਨੈਕਸ਼ਨ ਹੋ ਜਾਂਦਾ। ਸੋ ਇਹ ਕੋਈ ਬਾਹਲੀ ਵੱਡੀਆਂ ਚੀਜ਼ਾਂ ਨਹੀਂ। ਜੇ ਆਮ ਬੰਦਾ, ਆਮ ਬੱਚਾ ਅੱਜ 18-20 ਸਾਲ ਦਾ ਮਿਹਨਤ ਕਰਦਾ, ਸਮਝ ਹੈ, ਮਾਈਂਡ ਸੈੱਟ ਸਹੀ ਕਰਦਾ, ਸਬਰ ਕਰਦਾ, ਤਰੀਕੇ ਨਾਲ ਚੱਲਦਾ, ਇਮਾਨਦਾਰੀ ਨਾਲ ਚੱਲਦਾ, ਕਾਮਯਾਬੀ ਪੱਕੀ ਹੀ ਮਿਲੂਗੀ, ਪੱਕਾ ਮਿਲੂਗੀ, ਪਰ ਉਹਦਾ ਤਰੀਕਾ ਹੋਵੇ ਬਸ ਗੱਲ ਦਾ।
ਸਰ੍ਹੋਂ ਦਾ ਤੇਲ ਕੱਢਦੇ ਹਾਂ ਜੀ। ਸਰ੍ਹੋਂ ਲੈ ਕੇ ਮੰਡੀ ਦੇ ਵਿੱਚੋਂ, ਉਹ ਸਰ੍ਹੋਂ ਨੂੰ ਚੰਗੀ ਤਰ੍ਹਾਂ ਸਮਾਰ ਕੇ, ਦੇਖ ਕੇ ਵੀ ਕੋਈ ਵਿੱਚ ਡੱਕਾ ਫੂਸ ਕੋਈ ਹੋਰ ਚੀਜ਼ ਨਾ ਹੋਵੇ, ਫਿਰ ਉਹਦਾ ਲੱਕੜ ਵਾਲੇ ਕੋਹਲੂ ਨਾਲ ਅਸੀਂ ਤੇਲ ਕੱਢਦੇ ਹਾਂ ਜੀ। ਅਤੇ ਤੇਲ ਦੀ ਕੁਆਲਿਟੀ ਦਾ ਅਤੇ ਅਸੀਂ ਉਹ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਦੇ ਨੇ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਸੰਗਰੂਰ BSNL park ਦੇ ਸਾਹਮਣੇ ਖੜ੍ਹਿਆ, ਜਿੱਥੇ ਕਿ ਇੱਕ ਪਹਿਲ ਮੰਡੀ ਲੱਗਦੀ ਹੈ, ਜੋ ਕਿ ਸੰਗਰੂਰ ਪ੍ਰਸ਼ਾਸਨ ਦੁਆਰਾ ਇੱਕ ਬਹੁਤ ਵਧੀਆ ਪਹਿਲ ਹੈ, ਕਿਉਂਕਿ ਪਹਿਲ ਮੰਡੀ ਦੇ ਵਿੱਚ organic ਚੀਜ਼ਾਂ ਦੀ ਮੰਡੀ ਲੱਗਦੀ ਹੈ। ਸਿੱਧੀ ਕਸਟਮਰ ਨੂੰ ਚੀਜ਼ ਮਿਲਦੀ ਹੈ, ਵਿੱਚ ਵਿਚੋਲੀਆ ਕੋਈ ਨਹੀਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਤਿਆਰ ਕਰਕੇ ਪ੍ਰੋਡਕਟ ਇੱਥੇ ਵੇਚੇ ਜਾਂਦੇ ਹਨ। ਗੱਲਬਾਤ ਵੀ ਕਰਾਂਗੇ ਕਿਸ ਤਰ੍ਹਾਂ ਇਹ ਪ੍ਰੋਡਕਟ ਤਿਆਰ ਕਰਦੇ ਹਨ ਤੇ ਇਸ ਨੂੰ ਕੀ ਕੀ ਫਾਇਦੇ ਹੁੰਦੇ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਤਰ੍ਹਾਂ ਦੇ ਪ੍ਰੋਡਕਟ ਇੱਥੇ ਅਵੇਲੇਬਲ ਨੇ। ਬਾਕੀ ਇੱਥੇ ਜੋ ਲੋਕ ਬਣਾ ਕੇ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਵੀਰ ਜੀ ਆਪਣਾ?
ਕੁਲਦੀਪ ਸਿੰਘ ਵੀਰੇ।
ਕਿਹੜੀ ਜਗ੍ਹਾ ਤੋਂ ਜੀ?
ਪਿੰਡ ਬਲਵਾੜ ਖੁਰਦ।
ਕੀ ਪ੍ਰੋਡਕਟ ਬਣਾਉਂਦੇ ਹੋ ਤੇ ਕਿਸ ਤਰ੍ਹਾਂ ਬਣਦਾ?
ਅਤੇ ਅਸੀਂ ਲੱਕੜ ਵਾਲਾ ਕੋਹਲੂ ਹੈ ਜੀ ਸਾਡੇ ਕੋਲ, ICC foundation ਨੇ ਦਿੱਤਾ ਜੀ, ਹੈਲਪ ਸੈਲਫ ਗਰੁੱਪ ਵਾਲਿਆਂ ਨੇ। ਅਤੇ ਉਹ ਅਸੀਂ ਉਹਦੇ ਨਾਲ ਸਰ੍ਹੋਂ ਦਾ ਤੇਲ ਕੱਢਦੇ ਹਾਂ ਜੀ। ਸਰ੍ਹੋਂ ਲੈ ਕੇ ਮੰਡੀ ਦੇ ਵਿੱਚੋਂ ਉਹ ਸਰ੍ਹੋਂ ਨੂੰ ਚੰਗੀ ਤਰ੍ਹਾਂ ਸਮਾਰ ਕੇ, ਦੇਖ ਕੇ ਵੀ ਕੋਈ ਵਿੱਚ ਡੱਕਾ ਫੂਸ ਕੋਈ ਹੋਰ ਚੀਜ਼ ਨਾ ਹੋਵੇ, ਫਿਰ ਉਹਦਾ ਲੱਕੜ ਵਾਲੇ ਕੋਹਲੂ ਨਾਲ ਅਸੀਂ ਤੇਲ ਕੱਢਦੇ ਹਾਂ ਜੀ। ਅਤੇ ਤੇਲ ਦੀ ਕੁਆਲਿਟੀ ਦਾ ਅਤੇ ਅਸੀਂ ਉਹ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਦੇ ਨੇ। ਬਾਕੀ ਅਸੀਂ ਲਿਆ ਕੇ
ਮਾਰਕੀਟ ਦੇ ਵਿੱਚ ਤੇਲ ਦਾ ਕੁਛ ਹੋਰ ਰੇਟ ਹੁੰਦਾ ਹੈ ਤੇ ਤੁਹਾਡਾ ਰੇਟ ਦਾ ਕੋਈ ਹੋਰ ਰੇਟ ਹੁੰਦਾ ਜੀ?
ਦੇਖੋ ਜੀ, ਜਿਹੜੀ ਪਿਓਰ ਚੀਜ਼ ਹੋਊ ਜੀ, ਉਹਦਾ ਰੇਟ ਵੀ ਹੋਊਗਾ ਜੀ। ਦੇਖੋ, ਮਿਹਨਤ ਦਾ ਮੁੱਲ ਸਾਨੂੰ ਪੂਰਾ ਹਾਲੇ ਫਿਰ ਵੀ ਨਹੀਂ ਮਿਲ ਰਿਹਾ। ਲਾ ਲਓ 50 ਕਿੱਲੋ ਸਰ੍ਹੋਂ ਦੇ ਵਿੱਚੋਂ 10 ਲੀਟਰ ਤੇਲ ਨਿਕਲਦਾ ਜੀ, 10 ਅਤੇ 12 ਦੇ ਵਿੱਚ ਵਿੱਚ। ਤੇਲ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਹਾਂ ਜੀ, ਕੋਈ ਵੀ ਉਸ ਤਰ੍ਹਾਂ ਦੀ ਕੁਆਲਿਟੀ ਚੈੱਕ ਨਹੀਂ ਕਰਾਊਗਾ ਜੀ।
ਹੋਰ ਵੀ ਵੀਰ ਇੱਥੇ ਪਹੁੰਚੇ ਹਨ, ਗੱਲਬਾਤ ਕਰ ਲੈਂਦੇ ਹਾਂ ਵੀ ਕਿਹੜੇ ਜਗ੍ਹਾ ਤੋਂ ਆਏ ਨੇ ਤੇ ਕੀ ਕੀ ਆਪਦੇ ਪ੍ਰੋਡਕਟ ਵੇਚਦੇ ਨੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ, ਪਿੰਡ ਮਾਨਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਜੀ।
ਕੀ ਕੀ ਪ੍ਰੋਡਕਟ ਵੇਚਦੇ ਹੋ ਤੇ ਕਿਸ ਤਰ੍ਹਾਂ ਤਿਆਰ ਕਰਦੇ ਹੋ ਜੀ?
ਪ੍ਰੋਡਕਟ ਜੀ ਆਪਣੇ ਪਹਿਲਾਂ ਤਾਂ ਆ ਜਾਂਦਾ ਜੀ, ਆਪਾਂ ਜਿਵੇਂ ਆ ਪਿੰਨੀਆਂ ਤੋਂ ਸ਼ੁਰੂ ਕਰ ਲਓ, ਜਿਹਦੇ ਵਿੱਚ ਇਹ ਆਪਣੀ ਹੈਗੀ ਆਟੇ ਦੀ, ਵਿੱਚ ਖੋਆ ਅਤੇ ਵਿੱਚ ਦੇਸੀ ਘਿਓ, ਇਹ ਪਿੰਨੀ ਆ ਗਈ ਜੀ। ਫਿਰ ਅਲਸੀ ਦੀਆਂ ਪਿੰਨੀਆਂ ਆ ਗਈਆਂ ਜੀ, ਫਿਰ ਬੇਸਣ ਦੀ ਪਿੰਨੀ ਆ ਗਈ, ਫਿਰ ਖੋਆ ਬਰਫੀ ਆ ਗਈ ਜੀ, ਫਿਰ ਮਿਲਕ ਕੇਕ ਆ ਗਿਆ ਜੀ, ਫਿਰ ਆਪਣੇ ਕੋਲ ਆਂਵਲਾ ਕੈਂਡੀ ਆ ਗਈ ਜੀ, ਅੰਬ ਹਲਦੀ ਆ ਗਈ, ਹਲਦੀ ਆ ਗਈ ਜੀ। ਫਿਰ ਅੱਗੇ ਆਹ ਜਿਹੜੀ ਅਲਸੀ, ਉਹਨੂੰ ਰੋਸਟ ਕਰਕੇ ਉਹਦਾ ਪਾਊਡਰ ਬਣਾਇਆ ਹੋਇਆ ਜੀ, ਸੌਂਫ ਅਲਸੀ ਆ ਗਈ ਜੀ ਰੋਸਟਡ, ਚਵਨਪ੍ਰਾਸ਼ ਆ ਗਿਆ ਜੀ ਆਪਣੇ ਘਰ ਦਾ ਤਿਆਰ ਕਰਿਆ ਹੋਇਆ, ਫਿਰ ਸ਼ਹਿਦ ਆ ਗਿਆ ਜੀ, ਦੇਸੀ ਘਿਓ ਆ ਗਿਆ, ਦੇਸੀ ਗਾਵਾਂ ਦਾ ਘਿਓ ਆ ਗਿਆ ਜੀ।
ਕੀ ਲੱਗਦਾ ਹੈ ਜਿਹੜੇ ਤੁਸੀਂ ਇਹ ਪ੍ਰੋਡਕਟ ਸਾਨੂੰ ਦਿਖਾਏ ਨੇ, ਕੀ ਤੁਸੀਂ ਆਪ ਆਪਣੇ ਘਰ ਤਿਆਰ ਕਰਦੇ ਹੋ?
ਇਹ ਸਾਰੇ ਆਪਣੇ ਫਾਰਮ 'ਤੇ ਹੀ ਤਿਆਰ ਹੁੰਦੇ ਨੇ ਜੀ ਅਤੇ ਸਾਰੇ ਆਪਣੇ ਘਰ ਦੇ ਨੇ। ਜਿੰਨਾ ਵੀ ਜਾਣੀ ਦੀ ਆਪਣੇ ਕੋਲ ਘਰੇ ਦੁੱਧ ਹੁੰਦਾ, ਆਪਾਂ ਦੁੱਧ ਨਹੀਂ ਡਾਇਰੈਕਟ ਸੇਲ ਕਰਦੇ, ਉਹਦਾ ਆਪਾਂ ਅੱਗੇ ਉਹਨੂੰ ਪ੍ਰੋਸੈਸ ਕਰਦੇ ਹਾਂ ਜੀ। ਜਿਵੇਂ ਦੁੱਧ ਤੋਂ ਪਨੀਰ ਬਣਾ ਲੈਂਦੇ ਹਾਂ ਅਤੇ ਘਿਓ ਬਣ ਜਾਂਦਾ, ਫਿਰ ਲੱਸੀ ਬਚ ਜਾਂਦੀ ਹੈ ਜੀ ਆਪਣੇ ਕੋਲ। ਅਤੇ ਇੱਦਾਂ ਹੀ ਜਿਵੇਂ ਆਹ ਖੋਆ ਬਰਫੀ ਹੋ ਗਈ, ਸਾਰੇ ਦੁੱਧ ਦੇ ਪ੍ਰੋਡਕਟ ਨੇ ਜਿੰਨੇ ਵੀ ਆਪਾਂ ਸਾਰੇ ਘਰੇ ਤਿਆਰ ਕਰਦੇ ਹਾਂ। ਅਤੇ ਹੋਰ ਵੀ ਜਿੰਨੇ ਆਹ ਆ ਗਏ ਸੌਂਫ, ਅਜਵਾਇਣ, ਅਲਸੀ, ਕਣਕ ਦਾ ਦਲੀਆ ਹੋ ਗਿਆ, ਸਾਰੇ ਆਪਣੇ ਘਰ ਦਾ ਜੀ।
ਕਿੰਨਾ ਚਿਰ ਤੋਂ ਤੁਸੀਂ ਇਸ ਪਹਿਲ ਮੰਡੀ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਹੋ ਜੀ?
ਇਹ ਜਦੋਂ ਤੋਂ ਸ਼ੁਰੂ ਹੋਈ ਹੈ ਜੀ, ਪਹਿਲੇ ਦਿਨ ਤੋਂ ਹੀ ਆਪਾਂ ਇੱਥੇ ਆ ਰਹੇ ਹਾਂ। ਅਤੇ ਉੱਦਾਂ ਸਾਨੂੰ ਤਕਰੀਬਨ 2012 ਤੋਂ ਅਸੀਂ ਲੱਗੇ ਹੋਏ ਹਾਂ ਜੀ organic ਖੇਤੀ ਕਰਨ, ਅਤੇ 2012 'ਚ ਸ਼ੁਰੂ ਕੀਤੀ ਸੀ ਆਪਾਂ ਨੇ। ਅਤੇ ਆਪਣੇ ਕੋਲ ਜਿੰਨੇ ਵੀ ਬੀਜ ਨੇ ਉਹ ਸਾਰੇ ਦੇਸੀ ਬੀਜ ਨੇ, ਅਤੇ ਕੋਈ ਵੀ ਆਪਣੇ ਕੋਲ ਜਾਣੀ ਦੀ ਕਹਿ ਲਓ ਵੀ ਆਪਣਾ ਜਿਹੜੇ ਜਨੈਟੀਕਲ ਮੋਡੀਫਾਈ ਬੀਜ ਆਉਂਦੇ ਨੇ ਅੱਜ ਕੱਲ੍ਹ, ਉਹ ਕੋਈ ਬੀਜ ਨਹੀਂ ਹੈਗਾ ਆਪਣੇ ਕੋਲ, ਸਾਰੇ ਦੇਸੀ ਬੀਜ ਨੇ ਆਪਣੇ ਕੋਲ।
ਕੀ ਲੱਗਦਾ ਪ੍ਰਸ਼ਾਸਨ ਵੱਲੋਂ ਵੀ ਤੁਹਾਨੂੰ ਕੋਈ ਸਹਾਇਤਾ ਜਾਂ ਸਹਿਯੋਗ ਦਿੱਤਾ ਜਾਂਦਾ ਹੈ?
ਪ੍ਰਸ਼ਾਸਨ ਵੱਲੋਂ ਜੀ ਪਹਿਲਾਂ ਮੰਡੀ ਸ਼ੁਰੂ ਹੀ ਪ੍ਰਸ਼ਾਸਨ ਨੇ ਕਰਵਾਈ ਹੈ, ਸਹਿਯੋਗ ਉਹਨਾਂ ਦਾ ਬਹੁਤ ਵਧੀਆ ਰਿਹਾ ਸਾਡਾ।
ਅਤੇ ਉਹਨਾਂ ਦੀ ਬਦੌਲਤ ਹੀ ਅੱਜ ਇੱਥੇ ਇੱਕ ਮਾਰਕੀਟ ਦੀ ਤਰ੍ਹਾਂ ਇਹ ਮੰਡੀ ਲੱਗਣ ਲੱਗ ਗਈ ਜੀ। ਬਹੁਤ ਵਧੀਆ ਸਾਨੂੰ ਉਹਨਾਂ ਵੱਲੋਂ ਸਹਿਯੋਗ।
ਕੱਲੀ ਇਹ ਮਾਰਕੀਟ ਆ ਜੋ ਇਸੇ ਜਗ੍ਹਾ ਲੱਗਦੀ ਹੈ ਜਾਂ ਸੰਗਰੂਰ ਦੇ ਹੋਰ ਕਿਸੇ ਵੱਖ-ਵੱਖ ਸਥਾਨਾਂ 'ਤੇ ਵੀ ਲੱਗਦੀ ਹੈ ਜੀ?
ਨਹੀਂ, ਇਸੇ ਜਗ੍ਹਾ ਲੱਗਦੀ ਹੈ ਜੀ ਇਹ BSNL park ਦੇ ਅੱਗੇ। ਅਤੇ ਇੱਕ ਹੁਣ ਨਵੀਂ ਸ਼ੁਰੂ ਹੋਣ ਜਾ ਰਹੀ ਹੈ, ਧੂਰੀ ਸ਼ਹਿਰ ਦੇ ਵਿੱਚ ਸ਼ੁਰੂ ਹੋਊਗੀ ਜੀ। ਉਹਦਾ ਜਲਦੀ ਉਹਦਾ ਜਗ੍ਹਾ ਅਤੇ ਉਹਦੀਆਂ ਡੇਟਾਂ ਤੁਹਾਨੂੰ ਯਾਨੀ ਦੱਸ ਦਾਂਗੇ।
ਹਾਂਜੀ, ਵੀਰ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਆਪਣੇ ਪ੍ਰੋਡਕਟ organic ਬਣਾ ਕੇ ਆਪਣੇ ਘਰ ਤਿਆਰ ਕਰਕੇ ਲਿਆਉਂਦੇ ਹਾਂ, ਅਤੇ ਹੋਰ ਵੀ ਵੀਰ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਉਹ ਆਪਣੇ ਪ੍ਰੋਡਕਟ ਅਤੇ ਕੀ ਕੀ ਪ੍ਰੋਡਕਟ ਇੱਥੇ ਲੈ ਕੇ ਆਉਂਦੇ ਨੇ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕੀ ਪ੍ਰੋਡਕਟ ਲਿਆ? ਪਹਿਲਾਂ ਤਾਂ ਤੁਹਾਡਾ ਨਾਮ ਜਾਣ ਲਈਏ ਅਤੇ ਕਿੱਥੇ ਤੋਂ ਆਏ ਹੋ ਜੀ?
ਮੈਂ ਜੀ ਆਪਣੇ ਪਾਤੜਾਂ ਤੋਂ ਜੀ, ਪਿੰਡ ਮੇਰਾ ਰਾਜਲਹੇੜੀ ਹੈ ਜੀ, ਜ਼ਿਲ੍ਹਾ ਸੰਗਰੂਰ ਹੈ ਜੀ। ਖੇਤੀ ਕਰਦਾ ਜੀ ਮੈਂ organic ਦੀ ਜੀ। ਪਾਤੜਾਂ ਸਾਡਾ ਯੋਗਾ ਸੈਂਟਰ ਮੇਰੀ ਵਾਈਫ ਚਲਾਉਂਦੀ ਹੈ ਜੀ। ਬਾਕੀ ਅਸੀਂ ਜੂਸਿਸ ਬਣਾਉਂਦੇ ਹਾਂ ਪਾਤੜਾਂ। ਬਾਕੀ ਅਸੀਂ ਘਰ ਜੀ ਲੀਵਰ ਡਿਟੌਕਸ ਜੂਸ ਬਣਾਉਂਦੇ ਹਾਂ, ਕੈਸਟਰੋਲ ਵਾਸਤੇ ਬਣਾਉਂਦੇ ਹਾਂ ਲਸਣ ਤੋਂ ਜੀ, ਆਂਵਲੇ ਦਾ ਜੂਸ ਬਣਾਉਂਦੇ ਹਾਂ ਜੀ, ਸ਼ੂਗਰ ਵਾਸਤੇ ਬਣਾਉਂਦੇ ਹਾਂ। ਬਾਕੀ ਪੰਜੀਰੀਆਂ ਬਣਾਉਂਦੇ ਹਾਂ, ਖੋਆ ਹੋ ਗਿਆ, ਜਿਵੇਂ ਤਿਲਾਂ ਦੀਆਂ ਪਿੰਨੀਆਂ ਹੋ ਗਈਆਂ, ਜਿਵੇਂ ਮੋਟਾ ਅਨਾਜ ਹੋ ਗਿਆ, ਕੋਦਰਾ, ਕੰਗਣੀ, ਕੁਟਕੀ ਦੇ ਨੂਡਲ, ਬਿਸਕੁਟ, ਸੇਵੀਆਂ, ਇਹ ਚੀਜ਼ਾਂ ਬਣਾਉਂਦੇ ਹਾਂ ਜੀ ਸਾਰੀਆਂ।
ਪ੍ਰੋਡਕਟ ਤੁਸੀਂ ਬਣਾਉਂਦੇ ਹੋ ਤਾਂ ਸਾਨੂੰ ਕਿਸੇ ਇੱਕ ਪ੍ਰੋਡਕਟ ਜਾਂ ਦੋ ਪ੍ਰੋਡਕਟਾਂ ਦੀ ਕੋਈ ਖਾਸੀਅਤ ਦੱਸੋਗੇ ਜੀ?
ਖਾਸੀਅਤ ਬਾਈ ਜੀ, ਜਿਵੇਂ ਹੁਣ ਅਸੀਂ ਸਭ ਤੋਂ ਜ਼ਿਆਦਾ ਮੇਰਾ ਹੀਰੋ ਪ੍ਰੋਡਕਟ ਆਹ ਲੀਵਰ ਵਾਲਾ ਜੀ, ਅਤੇ ਇਹ ਆਲੂ ਬੁਖਾਰੇ ਅਤੇ ਇਮਲੀ ਤੋਂ ਬਣਦਾ ਜੀ। ਇਹ ਹੁਣ ਸਾਰਿਆਂ ਨੂੰ ਪਤਾ ਹੀ ਹੈ ਤੁਹਾਨੂੰ, ਆਪਣੇ ਬਾਡੀ ਦੇ ਵਿੱਚ ਜਦੋਂ ਆਪਾਂ ਖਾਣਾ ਖਾਂਦੇ ਹਾਂ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਹਾਂ ਵੀ ਬਾਤ, ਪਿੱਤ, ਕਫ ਤਿੰਨ ਵਿਆਹ, ਗਰਮੀ ਨਹੀਂ ਵਧਣੀ ਚਾਹੀਦੀ, ਠੰਡ ਨਹੀਂ ਵਧਣੀ ਚਾਹੀਦੀ, ਗੈਸ ਨਹੀਂ ਬਣਨੀ ਚਾਹੀਦੀ। ਸੋ ਜਦੋਂ ਇਹ ਚੀਜ਼ ਕੀ ਕਰਦੀ, ਜਿਹੜੇ ਤੁਹਾਡੇ ਗਰਮੈਸ਼ ਵੱਧਦੀ ਹੈ, ਉਹ ਜੇ ਉਹਦੀ ਗਰਮੈਸ਼ ਵੱਧ ਜਾਂਦੀ ਤਾਂ ਗੈਸ ਬਣ ਜਾਂਦੀ ਹੈ। ਹੁਣ ਗੈਸ ਨੂੰ ਜਿਹੜੀ ਠੰਡੀ ਤਸੀਰ ਦੀ ਚੀਜ਼ ਹੋਊਗੀ ਉਹੀ ਕੱਟਦੀ ਹੈ। ਸੋ ਉਹ ਕੀ ਕਰਦੀ, ਜਿਹੜੀ ਗੈਸ ਬਣਦੀ ਉਹਦੇ ਨਾਲ, ਸੋ ਇਹ ਕੀ ਕਰਦੀ ਹੈ, ਭਾਫ ਨੂੰ ਜੋ ਠੰਡ ਮਿਲ ਜਾਂਦੀ ਉਹ ਤੁਪਕਾ ਬਣ ਜਾਂਦਾ ਉਹ। ਸੋ ਇਹ ਗੈਸ ਰਾਹੀਂ ਤੁਪਕੇ ਰਾਹੀਂ ਬਾਹਰ ਕੱਢ ਕੇ ਤੁਹਾਨੂੰ ਬਾਥਰੂਮ ਆ ਜਾਂਦਾ ਖੁੱਲ੍ਹ ਕੇ। ਸੋ ਬੰਦੇ ਨੂੰ ਫੀਲ ਹੁੰਦਾ ਮੇਰਾ ਪੇਟ ਹੌਲਾ ਹੋ ਗਿਆ। ਦੂਸਰਾ ਆਮਲੇ ਦਾ ਜੂਸ ਹੈ ਜੀ, ਉਹ ਦੇਸੀ ਹੈ ਜੀ। ਸੋ ਇੱਕ ਅਸੀਂ ਸਭ ਤੋਂ ਵੱਡਾ ਇਹ ਦੱਸਣਾ ਚਾਹੁੰਦੇ ਵੀ ਜਿੰਨੇ ਵੀ ਅਸੀਂ organic ਯੂਜ਼ ਕਰਦੇ ਹਾਂ, ਅਸੀਂ ਲਿਵਿੰਗ food ਹੀ ਯੂਜ਼ ਕਰਦੇ ਹਾਂ। ਲਿਵਿੰਗ food ਦਾ ਮੀਨਸ ਕੀ ਹੁੰਦਾ? ਜਿਹੜਾ ਆਪਣਾ ਲੀਵਰ ਹੈ ਜਾਂ ਆਪਣੀ ਬਾਡੀ ਹੈ, ਇਹ ਲਿਵਿੰਗ ਚੀਜ਼ਾਂ ਨੂੰ ਹੀ ਡੀਕੋਡ ਕਰਦੀ ਹੈ, ਲਿਵਿੰਗ ਚੀਜ਼ਾਂ ਨੂੰ ਹੀ ਇਹ ਮੰਨਦੀ ਹੈ। ਸੋ ਜਿਹੜੀ ਦੇਸੀ ਚੀਜ਼ ਹੁੰਦੀ ਉਹਦੇ ਵਿੱਚ ਮਰਦ ਮੇਲ ਅਤੇ ਫੀਮੇਲ ਦੋਨੋਂ ਹੁੰਦੇ ਨੇ। ਜਿਹੜਾ ਹਾਈਬ੍ਰਿਡ ਹੁੰਦਾ ਉਹਦੇ ਵਿੱਚ ਇਕੱਲੀ ਫੀਮੇਲ ਹੁੰਦੀ ਹੈ, ਮੇਲ ਬਾਹਰੋਂ ਲਿਆ ਕੇ ਪੋਲੀਨੇਸ਼ਨ ਕਰਵਾ ਦਿੰਦੇ ਨੇ ਉਹਦੀ, ਪਰ ਉਹਦੇ ਨਾਲ ਉਹ ਚੀਜ਼ 'ਚ ਗੁਣ ਨਹੀਂ ਆਉਂਦੇ, ਉਹਦੇ ਵਿੱਚ ਉਹ ਸਮੈਲ ਨਹੀਂ ਆਊਗੀ, ਉਹ 'ਚ ਤਾਕਤ ਨਹੀਂ ਹੋਊਗੀ। ਉਹਦੇ ਨਾਲ ਕੀ ਹੁੰਦਾ, ਜਿਵੇਂ ਔਲਾ ਹੁਣ ਦੇਸੀ ਜੀ, ਦੇਸੀ ਔਲਾ ਦਾ ਟਾਹਲੀ ਜਿਹੜਾ ਦਰਖਤ ਬਣਦਾ ਜੀ, ਬੜਾ 8-10 ਸਾਲਾਂ 'ਚ ਫਲ ਦਿੰਦਾ ਜੀ ਉਹ, ਕਿਉਂ ਉਹਦੇ ਵਿੱਚ ਮੇਲ ਫੀਮੇਲ ਹੁੰਦੇ ਨੇ। ਦੂਜਾ ਔਲੇ 'ਚ ਕੀ ਗੁਣ ਹੁੰਦਾ, ਉਹ ਔਲਾ ਤੁਸੀਂ ਕਿਤੇ ਵੀ ਲਾ ਕੇ ਲਾ ਦੋਗੇ, ਇੱਕ ਔਲਾ ਗਾਹਾਂ ਹਜ਼ਾਰੋਂ ਔਲੇ ਬਣਾ ਦੂਗਾ, ਪਰ ਕੀ ਉਹ ਗਾਹਾਂ ਦੀ ਗਾਹਾਂ ਆਪਦੀ ਜਨਰੇਸ਼ਨ ਨੂੰ ਚਲਾਈ ਚੱਲੂਗਾ, ਆਪਦੇ ਆਪ ਨੂੰ ਰੀਪਰੋਡਿਊਸ ਕਰੀ ਚੱਲੂਗਾ। ਪਰ ਜਿਹੜਾ ਹਾਈਬ੍ਰਿਡ ਹੁੰਦਾ ਉਹ ਰੀਪਰੋਡਿਊਸ ਨਹੀਂ ਕਰਦਾ ਹੈਗਾ ਆਪਦੇ ਆਪ ਨੂੰ, ਉਹ ਮੈਨ ਮੇਡ ਪ੍ਰੋਡਕਟ ਆ ਉਹ। ਸੋ ਉਹ ਜੋ ਮੈਨ ਮੇਡ ਹੋਣ ਕਰਕੇ ਉਹਦੇ ਵਿੱਚ ਫਲੇਵਰ ਨਹੀਂ ਹੁੰਦਾ, ਉਹਦੇ 'ਚ ਟੇਸਟ ਨਹੀਂ ਹੁੰਦਾ, ਆਪਣੀ ਬਾਡੀ ਨੂੰ ਵੀ ਨਹੀਂ ਉਹ ਫਾਇਦਾ ਕਰਦਾ ਹੈਗਾ। ਬਹੁਤ organic ਬਾਈ ਵੀ ਆਪਣੇ ਇਹਨੂੰ ਹਾਈਬ੍ਰਿਡ ਯੂਜ਼ ਕਰੀ ਜਾਂਦੇ ਨੇ, ਉਹਨੂੰ ਆਪਾਂ organic ਨਹੀਂ ਕਹਿ ਸਕਦੇ। ਜਿਵੇਂ ਔਲਾ ਹੋ ਗਿਆ, ਅਸ਼ਵਗੰਧਾ ਹੋ ਗਿਆ, ਹਲਦੀ ਹੋ ਗਈ, ਕੇਸਰ ਹੋ ਗਿਆ ਜੀ, ਇਹ ਚੀਜ਼ਾਂ ਆਪਣੇ ਸਰੀਰ ਵਾਸਤੇ ਜ਼ਿਆਦਾ ਅਹਿਮੀਅਤ ਰੱਖਦੀਆਂ ਨੇ, ਕਿਉਂਕਿ ਇਹਨਾਂ ਵਿੱਚ ਪੌਸ਼ਟਿਕ ਤੱਤ ਜ਼ਿਆਦਾ ਹੁੰਦੇ ਨੇ, ਕਿਉਂਕਿ ਆਪਣੀ ਜਿਹੜੀ composition of soil, composition of human body same ਹੈ ਦੋਨਾਂ ਦੀ।
ਸੋ ਜਿਹੜੇ ਮਿੱਟੀ 'ਚ ਤੱਤ ਨੇ, ਉਹੀ ਤੱਤ ਬੰਦੇ 'ਚ ਨੇ। ਹੁਣ ਜਿਹੜਾ ਅਨਾਜ ਮਿੱਟੀ ਪੈਦਾ ਕਰਦੀ ਹੈ, ਜੇ ਤੁਹਾਡੀ ਮਿੱਟੀ ਲਿਵਿੰਗ ਹੈ, ਲਿਵਿੰਗ ਦਾ ਮਤਲਬ ਕੀ ਹੈ? ਜੇ ਤੁਹਾਡੀ ਮਿੱਟੀ ਦੇ ਵਿੱਚ ਗੁਣ ਹੈ, ਮਿੱਟੀ ਦੇ ਵਿੱਚ ਬੈਕਟੀਰੀਆ ਜਾਂ ਜੀ ਕਹਿੰਦੇ ਆ। ਹੁਣ ਐਗਜ਼ਾਮਪਲ ਲੈ ਲਓ, ਮਿੱਟੀ ਦੇ ਵਿੱਚ ਜਿੰਕ ਪਿਆ, ਉਹ ਦਾਣੇ 'ਚ ਜਿੰਕ ਤਾਂ ਆਊਗਾ ਜੇ ਉਹਨੂੰ ਕੋਈ ਬੈਕਟੀਰੀਆ ਖਾਊਗਾ ਮਿੱਟੀ ਨੂੰ। ਸੋ ਜਦੋਂ ਮਿੱਟੀ ਨੂੰ ਖਾਂਦਾ, ਜਦੋਂ ਆਪਦੀ ਟੋਇਲਟ ਕਰਦਾ, ਉਹ ਪਲਾਂਟ ਉਹਨੂੰ ਖਿੱਚ ਲੈਂਦਾ, ਉਹ ਜਿੰਕ ਟਰਾਂਸਫਰ ਹੋ ਗਿਆ ਉਹਦੇ ਵਿੱਚ ਅਨਾਜ 'ਚ, ਉਹ ਅਨਾਜ 'ਚ ਟਰਾਂਸਫਰ ਹੋ ਗਿਆ ਜਿੰਕ, ਉਹੀ ਜਿੰਕ ਆਪਣੀ ਬਾਡੀ ਚਲਾ ਗਿਆ, ਉਹੀ ਜਿੰਕ ਆਪਣੇ ਗਾਹਾਂ ਵੀਰੇ ਚਲਾ ਗਿਆ, ਉਹੀ ਅਗਲੀ ਜਨਰੇਸ਼ਨ ਚਲਾ ਗਿਆ। ਕਹਿਣ ਦਾ ਮਤਲਬ ਜਿਹੜੇ ਐਲੀਮੈਂਟਸ ਨੇ ਜ਼ਿੰਕ, ਫਾਸਫੋਰਸ, ਪੋਟਾਸ਼ੀਅਮ, ਆਇਰਨ, ਅਸਲ ਮੇਰੇ ਸਮਝ ਦੇ ਹਿਸਾਬ ਨਾਲ ਅਸਲ ਇਹੀ ਪਰਮਾਤਮਾ ਦਾ ਰੂਪ ਨੇ, ਕਿਉਂਕਿ ਜਿੰਨੀ ਵੀ ਦੁਨੀਆ ਸ੍ਰਿਸ਼ਟੀ ਸਾਜੀ ਹੈ, ਇਹ ਕੁਦਰਤ ਦੇ ਜਿੰਨੇ ਵੀ ਸਿਧਾਂਤ ਨੇ, ਇਹ ਪੌਸ਼ਟਿਕ ਤੱਤਾਂ ਦੇ ਇਰਦ ਗਿਰਦ ਹੀ ਕੰਮ ਕਰਦੇ ਨੇ। ਸੋ ਜਿਹੜਾ ਲਿਵਿੰਗ ਫੂਡ ਹੁੰਦਾ, ਜਿਹੜਾ ਆਪਣਾ ਲੀਵਰ ਮੰਨਦਾ ਜਿਹੜੀ ਚੀਜ਼ ਨੂੰ, ਉਹ ਇਹੀ ਚੀਜ਼ ਤੁਸੀਂ ਵਰਤਿਆ ਕਰੋ ਜ਼ਿਆਦਾ, ਕਿਉਂਕਿ ਜਦੋਂ ਤੁਹਾਡਾ ਲੀਵਰ ਨੂੰ ਇਹ ਚੀਜ਼ਾਂ ਮਿਲ ਗਈਆਂ, ਪੌਸ਼ਟਿਕ ਤੱਤ ਮਿਲ ਗਏ, ਜ਼ਿੰਕ ਮਿਲ ਗਿਆ, ਵਿਟਾਮਿਨਸ ਮਿਲ ਗਏ, ਮਿਨਰਲਸ ਮਿਲ ਗਏ, ਤਾਂ ਉਹ ਤੁਹਾਡੀ ਬੋਡੀ ਨਾਲ ਆਪੇ ਫਿੱਟ ਰਹਿਣਾ। ਜਦੋਂ ਇਹ ਚੀਜ਼ਾਂ ਦੀ ਕਮੀ ਰਹਿੰਦੀ ਹੈ, ਤਾਂ ਹੀ ਤੁਹਾਡੀ ਬੋਡੀ ਖਤਰੇ 'ਚ ਪੈਂਦੀ ਹੈ, ਤਾਂ ਹੀ ਉਹ ਬਿਮਾਰੀਆਂ 'ਚ ਪੈਂਦੀ ਹੈ। ਬਿਮਾਰੀਆਂ ਦੇ ਵਿੱਚ ਅੱਗੇ ਕੀ ਹੋ ਜਾਂਦਾ, ਜਦੋਂ ਤੁਸੀਂ ਹਸਪੀਟਲ ਵਾਲਾ ਜਿਹੜਾ ਸਿਸਟਮ ਹੈ, ਉੱਥੇ ਜਾ ਕੇ ਫਿਰ ਵਪਾਰ ਆ ਜਾਂਦਾ। ਉੱਥੇ ਤੁਹਾਡੀ ਬਿਮਾਰੀ ਦਾ ਮੁੱਦਾ ਨਹੀਂ ਰਹਿੰਦਾ ਵੀ ਤੁਸੀਂ ਬਿਮਾਰ ਕਿੰਨੇ ਹੋ, ਉੱਥੇ ਇਹ ਦੇਖਿਆ ਨਾ ਤੁਹਾਡੀ ਜੇਬ 'ਚ ਪੈਸਾ ਕਿੰਨਾ, ਉੱਥੇ ਤਾਂ ਮਕਸਦ ਹੀ ਨਹੀਂ। ਦੂਸਰਾ ਜਿਹੜਾ ਮੈਨ ਮੇਡ ਪ੍ਰੋਡਕਟ ਹੈ ਜੀ ਬਿਮਾਰੀਆਂ ਦਾ, ਉਹਦੇ ਵਿੱਚ ਜਿਹੜੀ ਗੋਲੀ ਬਣਾਈ ਹੈ, ਉਹ ਆਪਣਾ ਲੀਵਰ ਉਹਨੂੰ ਡੀਕੋਡ ਹੀ ਨਹੀਂ ਕਰਦਾ, ਕਿਉਂਕਿ ਗੋਲੀ ਤਾਂ ਹੁਣ ਬਣੀ ਹੈ 30-40 ਸਾਲਾਂ ਦੀ, ਇਨਸਾਨ ਦੀ ਜੂਨੀ ਕਰੋੜਾਂ ਸਾਲਾਂ ਦੀ ਹੈ। ਸੋ ਕਰੋੜਾਂ ਸਾਲਾਂ ਤੋਂ ਇਨਸਾਨ ਕਿਵੇਂ ਜਿਉ ਰਿਹਾ, ਕਿਵੇਂ ਇੱਕ ਵੀ ਬਿਮਾਰੀ ਨਹੀਂ ਆਈ, ਕੁਛ ਵੀ ਨੁਕਸਾਨ ਨਹੀਂ ਹੋਇਆ। ਕੋਈ ਬੱਚੇ ਇੰਨੇ ਨੇ ਪੈਦਾ ਹੁੰਦੇ ਸੀਗੇ ਪੁਰਾਣੇ ਜ਼ਮਾਨੇ, ਕਿਉਂ ਹੁੰਦੇ ਸੀ? ਕਿਉਂਕਿ ਲਿਵਿੰਗ ਫੂਡ ਖਾਂਦੇ ਸੀ, ਉਹ ਧਰਤੀ ਤੋਂ ਬਣੀਆਂ ਹੋਈਆਂ ਚੀਜ਼ਾਂ ਖਾਂਦੇ ਸੀ, ਜਿਹੜਾ ਮੈਨ ਮੇਡ ਪ੍ਰੋਡਕਟ ਉਹ ਨਹੀਂ ਖਾਂਦੇ ਸੀਗੇ। ਬਾਕੀ ਜੀ ਅਸੀਂ ਬਾਕੀ ਹੋਰ ਸਾਰੇ ਜਿਵੇਂ ਅਸੀਂ ਅਲਸੀ ਦੀ ਬਣਾਉਂਦੇ ਹਾਂ ਜੀ ਪੰਜੀਰੀ ਘਰੇ। ਹੁਣ ਇਹਦੇ ਵਿੱਚ ਕੀ ਹੁੰਦਾ, ਓਮੇਗਾ 3 6 9 ਹੈ ਜੀ, ਉਹ ਤੁਹਾਨੂੰ ਮਿਲ ਜੂਗਾ, ਮੱਛੀ ਵਾਲੇ ਗੁਣ ਮਿਲ ਜਾਣਗੇ ਸਾਰੇ, ਗਰਮੀਆਂ 'ਚ ਖਾਇਆ ਕਰੋ ਜੀ। ਬਾਕੀ ਅਸੀਂ ਆ ਜਿਵੇਂ ਸ਼ੂਗਰ ਵਾਸਤੇ ਬਣਾਉਂਦੇ ਹਾਂ ਜੀ, ਜਿਵੇਂ ਕੋਈ ਬੰਦਾ ਸ਼ੂਗਰ ਦਾ ਕੋਈ ਹੋਵੇ, ਕਲੌਂਜੀ, ਤੁਲਸੀ, ਗਲੋਵੇਲ, ਨਿੰਮ, ਆਮਲਾ, ਕਰੇਲਾ, ਜਾਮਣ, ਮੇਥੀ, ਇਹ ਚੀਜ਼ਾਂ ਲਿਸਟ 'ਤੇ ਬਣਾ ਕੇ ਆਪਦੀ ਬਾਡੀ ਦੇ ਵਿੱਚ 2 ਤੋਂ 5 ਗ੍ਰਾਮ ਤੱਕ ਉਹਨੇ ਬਾਡੀ 'ਚ ਇੱਕ ਦਿਨ 'ਚ ਜਾਣੀ ਚਾਹੀਦੀ ਹੈ। ਚੀਜ਼ ਦੀ ਓਵਰਡੋਜ਼ ਵੀ ਨਾ ਕਰੋ, ਗੈਪ ਵੀ ਨਾ ਪਾਓ, ਮਤਲਬ ਕਿ ਮਿੱਠੀ ਚਾਲ ਇੱਕ ਤਰ੍ਹਾਂ ਦੀ ਚੀਜ਼ ਨੂੰ ਲਈ ਚੱਲੋ ਤੁਸੀਂ, ਉਹ ਤੁਹਾਡੀ ਬਾਡੀ ਨੂੰ ਉਹ ਕਰੂਗੀ। ਦੂਸਰਾ ਸ਼ੂਗਰ ਦੀ ਇੱਕ ਹੋਰ ਦਿੱਕਤ ਹੈ ਜੀ, ਸ਼ੂਗਰ ਜਿਵੇਂ ਕਹਿੰਦੇ ਨੇ ਮਿੱਠੇ ਨਾਲ ਵੱਧਦਾ, ਮਿੱਠੇ ਨਾਲ ਸ਼ੂਗਰ ਦਾ ਕਨੈਕਸ਼ਨ ਨਹੀਂ, ਭਾਰੀ ਚੀਜ਼ ਨਾਲ ਸ਼ੂਗਰ ਦਾ ਕਨੈਕਸ਼ਨ ਹੈ। High GI food, glycaemic index ਹੁੰਦਾ ਜੀ ਫੂਡ ਦਾ, ਤੁਸੀਂ ਖਾਇਆ ਕਰੋ ਲੋ GI food. ਹੁਣ ਜੇ ਮਿੱਠੇ ਨਾਲ, ਮਿੱਠੇ ਫਰੂਟ ਨਾਲ ਸ਼ੂਗਰ ਵੱਧਦਾ ਹੁੰਦਾ ਲੋਕਾਂ ਤੋਂ, ਹੁਣ ਮਿੱਠੇ ਫਰੂਟ ਤਾਂ ਲੋਕ ਕਰੋੜਾਂ ਸਾਲਾਂ ਤੋਂ ਖਾਂਦੇ ਆ ਰਹੇ ਨੇ। ਮੁਗਲ ਬਾਦਸ਼ਾਹ ਵੇਲੇ ਕਿੰਨੇ ਖਾਂਦੇ ਸੀਗੇ ਲੋਕ, ਆਪਣੇ ਮਹਾਰਾਜ ਕਿੰਨੇ ਫਰੂਟ ਖਾਂਦੇ ਹੁੰਦੇ ਸੀਗੇ ਮਿੱਠੇ, ਉਹਨਾਂ ਨੂੰ ਕਿਉਂ ਨਹੀਂ ਸ਼ੂਗਰ ਹੋਇਆ ਕਿਸੇ ਨੂੰ? ਕਿਉਂ? ਕਿਉਂਕਿ ਸ਼ੂਗਰ ਦਾ ਕਨੈਕਸ਼ਨ ਹੈਵੀ ਚੀਜ਼ ਨਾਲ ਹੈ। ਜਿਵੇਂ ਹੁਣ ਬ੍ਰੈਡ ਪਕੌੜਾ ਖਾਓਗੇ ਤੁਸੀਂ, ਉਹ ਹੈਵੀ ਹੈ, ਭਾਰਾ ਹੈ, ਨਮਕੀਨ ਹੈ, ਪਰ ਉਹ ਸ਼ੂਗਰ ਵਧਾ ਦੂ ਤੁਹਾਡੀ। ਉਹ 'ਚ ਗਲਾਈਟਿਨ ਇੰਡੈਕਸ ਉਹਦਾ ਜ਼ਿਆਦਾ ਹੈ, ਉਹਦਾ GI ਬਹੁਤ ਹਾਈ ਹੈ, ਉਹਦੇ ਨਾਲ ਸ਼ੂਗਰ ਦਾ ਕਨੈਕਸ਼ਨ ਜਿਹੜੀ ਚੀਜ਼ ਹਾਜ਼ਮ ਹੋਣ 'ਚ ਟਾਈਮ ਲੈਂਦੀ ਹੈ, ਉਹ ਚੀਜ਼ ਨਾਲ ਵੱਧਦਾ। ਸੋ ਤੁਸੀਂ ਅਵੇਅਰਨੈਸ ਤੇ ਤੁਹਾਡੀ ਜਾਗਰੂਕਤਾ ਜ਼ਿਆਦਾ ਕੰਮ ਕਰਦੀ ਹੈ ਦਵਾਈਆਂ ਨਾਲੋਂ।
ਜੋ ਪੰਜਾਬ ਸਰਕਾਰ ਦੇ ਉਪਰਾਲੇ ਨੇ ਵੀ ਨੌਜਵਾਨ ਬਾਹਰ ਨਾ ਜਾਣ, ਇੱਥੇ ਰਹਿ ਕੇ ਆਪਣੇ ਕਾਰੋਬਾਰ ਕਰਨ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਾਈ ਜੀ ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਮਾਈਂਡ ਸੈੱਟ ਹੈ, ਸਭ ਤੋਂ ਵੱਡੀ ਆਪਣੇ ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਉਹ ਸਭ ਤੋਂ ਵੱਡੀ ਚੀਜ਼ ਹੈ, ਮਾਈਂਡ ਸੈੱਟ ਤੁਹਾਡਾ ਕਿਹੋ ਜਿਹਾ। ਪਹਿਲਾਂ ਤਾਂ ਆਪਣੇ ਖੇਤ 'ਚ ਜਦੋਂ ਆਪਣੀ ਜ਼ਮੀਨ ਹੈ, 30 ਲੱਖ ਤੁਸੀਂ ਲਾ ਰਹੇ ਹੋ ਬਾਹਰ ਜਾਣ ਵਾਸਤੇ ਤੇ ਦੁਨੀਆ ਨੂੰ ਅਨਾਜ ਦੀ ਲੋੜ ਹੈ। 30 ਲੱਖ ਤੁਹਾਡੇ ਤੁਸੀਂ ਜਦੋਂ ਬਾਹਰ ਵਾਸਤੇ ਕੱਢ ਰਹੇ ਆ, ਤੁਸੀਂ ਉਹਦਾ ਅੱਧ ਕੱਢ ਲਓ, 15 ਲੱਖ, ਠੀਕ ਹੈ ਜੀ। ਜ਼ਮੀਨ ਤੁਹਾਡੇ ਖੇਤ 'ਚ ਹੈ, ਤੁਸੀਂ ਉਹ 15 ਲੱਖ ਆਪਦੇ ਖੇਤ 'ਚ ਹੀ ਲਾ ਲਓ। ਤੁਸੀਂ ਉਦੋਂ ਬਾਅਦ ਆ ਤੁਸੀਂ ਕੰਮ ਕਰ ਰਹੇ ਹੋ ਉੱਥੇ ਜਾ ਕੇ 18 18 ਘੰਟੇ, ਖੇਤ 'ਚ ਅੱਧ ਕੰਮ ਕਰ ਲਓ ਤੁਸੀਂ। ਮੈਂ ਕਹਿੰਦਾ ਕੋਈ ਜਿਹੜਾ ਕੋਈ ਵੱਡਾ ਫਿਲਾਸਫਰ ਆ, ਕੋਈ ਵਿਗਿਆਨੀ ਮੇਰੇ ਨਾਲ ਗੱਲ ਕਰ ਲੇ, 15 ਲੱਖ 2 ਕਿੱਲੇ ਜ਼ਮੀਨ ਤੇ ਲਾ ਕੇ ਚਲੋ 5 ਘੰਟੇ ਕੰਮ ਵਾਧੂ। ਮੇਰੇ ਨਾਲ ਤਜਰਬਾ ਕਰ ਲੇ ਕੋਈ ਬੰਦਾ, ਖੇਤ 'ਚ ਕਰ ਲੇ। ਉਹ ਇੱਕ ਇੱਕ ਨੂੰ ਸਟੂਡੈਂਟ ਨੂੰ ਉਰੇ ਛੱਡ ਦੇ, ਇੱਕ ਨੂੰ ਬਾਹਰ।
ਵਾਅਦਾ ਕਰਦੇ ਹੋ?
ਹਾਂ, ਮੈਂ ਵਾਅਦਾ ਕਰਦਾ, ਇੱਕ ਨੂੰ ਦੋ ਵੀਜ਼ੇ ਲਵਾ ਲਿਓ ਪੂਰੀ ਉਹਨਾਂ ਦੇ, ਉਹ ਕਰ ਲਿਓ, ਉਹਨੂੰ ਬਾਹਰ ਭੇਜ ਦਿਓ।
ਦਾਅਵਾ?
ਇੱਕ ਨੂੰ ਤਾਂ 30 ਲੱਖ ਲਾ ਕੇ, ਇੱਕ ਨੂੰ 15 ਲੱਖ ਲਾ ਕੇ ਤੁਹਾਡੇ ਖੇਤ 'ਚ ਛੱਡ ਦਿਓ ਬਸ। ਬਾਹਰਲਾ ਵੀ
ਕੀ ਲੱਗਦਾ ਜਿਹੜਾ ਤੁਸੀਂ ਇਹ ਇੱਥੇ ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ ਇਸ ਜਗ੍ਹਾ?
ਅਸੀਂ ਉਦੋਂ ਸਾਨੂੰ ਹੋ ਗਏ ਜੀ ਪਿਛਲੇ ਸਾਲ ਤੋਂ, ਅਸੀਂ ਅਕਤੂਬਰ ਤੋਂ ਚੱਲੀ ਹੈ ਜੀ ਇਹ ਮੰਡੀ ਸਰਕਾਰ ਦੀ। ਹੁਣ ਤਾਂ ਸਰਕਾਰ ਬਹੁਤ ਹੈਲਪ ਕਰ ਰਹੀ ਹੈ, ਕੋਈ ਬੰਦਾ organic ਦਾ ਕਰਨਾ ਚਾਹੁੰਦਾ ਜਾਂ ਕੁਝ ਵੀ ਕਰਨਾ ਚਾਹੁੰਦਾ। ਇੱਕ ਦਿੱਕਤ ਕਿੱਥੇ ਆਉਂਦੀ ਹੈ, ਲੋਕ ਨਾ ਮਤਲਬ ਕਿ ਜਿਹੜਾ ਇੱਕ ਸਿਸਟਮ ਹੁੰਦਾ, ਢਾਂਚਾ ਹੁੰਦਾ, ਲੋਕ ਕਾਹਲੀ 'ਚ ਜ਼ਿਆਦਾ ਨੇ ਵੀ ਮੈਂ ਪੈਸੇ ਲਾਤੇ ਮੇਰੇ ਜਲਦੀ 'ਚ, ਵੀ ਜਿਵੇਂ ਹੁਣ ਆਪਾਂ ਨੂੰ ਲੋਕਾਂ ਨਾਲ ਫਰਾਡ ਹੁੰਦਾ ਹੁਣ ਬਹੁਤ YouTube ਦੇ ਉੱਤੇ ਵੀ 35,000 ਲਾ ਲਓ, ਤੁਹਾਡੇ 4 ਦਿਨ 'ਚ ਪੈਸੇ ਬਣ ਜਾਣਗੇ।
ਜਲਦੀ।
ਤੁਸੀਂ ਥੋੜ੍ਹਾ ਸਬਰ ਰੱਖੋ, ਮਿਹਨਤ ਕਰੋ, ਸਾਲ ਦੋ ਸਾਲ ਹਰ ਇੱਕ ਚੀਜ਼ ਨੂੰ ਲੱਗਦੇ ਨੇ। ਤੁਹਾਡੀ ਜ਼ਿੰਦਗੀ 60 70 80 100 ਸਾਲ ਉਮਰ ਹੈ, ਤਾਂ ਤੁਸੀਂ 5 ਸਾਲ ਜੇ ਜਾਂ 2 ਸਾਲ ਤੁਸੀਂ ਉਹਨਾਂ ਵਾਸਤੇ ਸਬਰ ਕਰ ਲਓਗੇ ਤਾਂ ਤੁਹਾਡੇ ਅੱਗੇ ਬਹੁਤ ਕੁਝ ਆ ਜਾਊਗਾ। ਸਬਰ ਤੋਂ ਇਲਾਵਾ ਨੌਲੇਜ। ਨੌਲੇਜ ਕੀ ਹੈ? ਤੁਹਾਡੇ ਦਿਮਾਗ ਵਾਲੀ ਨੌਲੇਜ ਨਹੀਂ, ਦੁਨੀਆਦਾਰੀ ਵਾਲੀ ਨੌਲੇਜ। ਕਈ ਵਾਰ ਆ ਬੰਦਾ ਆਪਦੇ ਦਿਮਾਗ 'ਚ ਹੀ ਚੀਜ਼ਾਂ ਨੂੰ ਵੱਡੀਆਂ ਬਣਾ ਲੈਂਦਾ, ਛੋਟੀਆਂ ਬਣਾ ਲੈਂਦਾ। ਇਮੈਜੀਨੇਸ਼ਨ ਲਾ ਲਓ, ਇਲਿਊਜ਼ਨ ਲਾ ਲਓ, ਬੰਦਾ ਆਪਣੇ ਆਪ ਨੂੰ ਐਂ ਸੋਚ ਲੈਂਦਾ ਕੋਈ ਬੰਦਾ ਵੀ ਮੈਂ ਪਤਾ ਨਹੀਂ ਕਿੱਡਾ ਕੁ ਪਰਮਾਤਮਾ। ਬਹੁਤ ਬੰਦੇ ਹੁਣ ਜਿਹੜੇ ਵਿਗਿਆਨੀ ਨੇ, ਉਹ ਵੀ ਆਪਦੇ ਆਪ ਨੂੰ ਐਂ ਸੋਚਦੇ ਵੀ ਅਸੀਂ ਠੀਕ ਹੈ। ਉਹਨਾਂ ਨੇ ਬਹੁਤ ਵੱਡੀਆਂ ਖੋਜਾਂ ਕਰੀਆਂ, ਜਹਾਜ਼ ਵਰਗੇ ਬਣਾਏ, ਪਰ ਉਹਨਾਂ 'ਚ ਹੰਕਾਰ ਕਿਤੇ ਨਹੀਂ ਆਉਂਦਾ ਹੈਗਾ। ਪਰ ਉਰੇ ਆਪਾਂ ਕੋਈ ਮਾੜੀ ਜਿਹੀ ਆਪਾਂ ਨੇ ਇੱਕ ਗੱਲ ਵੱਡੀ ਤਾਂ ਆਪਾਂ ਚੱਜ ਦੀ ਕਰ ਲਈ, ਆਪਾਂ ਨੂੰ ਐਂ ਲੱਗਣ ਲੱਗਦਾ ਵੀ ਮੈਂ ਨੇ ਸਾਰੇ ਵੀ ਮੈਂ ਹੀ ਘੈਂਟ ਆ, ਮੈਨੂੰ ਹਰੇਕ ਚੀਜ਼ ਦਾ ਪਤਾ ਹੁੰਦਾ। ਜਦ ਕਿ ਕੀ ਹੁੰਦਾ, ਹੁਣ ਕਈ ਵਾਰ ਆਪਾਂ ਵੀ ਗੱਲਾਂ ਲੱਗ ਜਾਂਦੇ ਨੇ ਕਰਨ ਉਹਦੇ ਨਾਲ। ਮੈਂ ਹੁਣ ਆਪਾਂ ਕੁਦਰਤ ਦੇ ਨਿਯਮ ਨੇ ਉਹਨੂੰ ਹੀ ਦੱਸਿਆ, ਕੋਈ ਆਪਦੇ ਵੱਲੋਂ ਮੈਂ ਕੋਈ ਇਨਪੁਟ ਨਹੀਂ ਦਿੱਤੀ ਹੈਗੀ। ਇਹ ਨਿਯਮ ਨੇ ਕੁਦਰਤ ਦੇ, ਲਿਵਿੰਗ ਚੀਜ਼ਾਂ ਖਾਣੀਆਂ, ਦੇਸੀ ਚੀਜ਼ਾਂ ਦਾ, ਕਿਉਂਕਿ ਸਰੀਰ ਆਪਣਾ ਵੀ ਲਿਵਿੰਗ ਹੈ, ਲਿਵਿੰਗ ਲਿਵਿੰਗ ਨਾਲ ਕਨੈਕਸ਼ਨ ਹੋ ਜਾਂਦਾ। ਸੋ ਇਹ ਕੋਈ ਬਾਹਲੀ ਵੱਡੀਆਂ ਚੀਜ਼ਾਂ ਨਹੀਂ। ਜੇ ਆਮ ਬੰਦਾ, ਆਮ ਬੱਚਾ ਅੱਜ 18-20 ਸਾਲ ਦਾ ਮਿਹਨਤ ਕਰਦਾ, ਸਮਝ ਹੈ, ਮਾਈਂਡ ਸੈੱਟ ਸਹੀ ਕਰਦਾ, ਸਬਰ ਕਰਦਾ, ਤਰੀਕੇ ਨਾਲ ਚੱਲਦਾ, ਇਮਾਨਦਾਰੀ ਨਾਲ ਚੱਲਦਾ, ਕਾਮਯਾਬੀ ਪੱਕੀ ਹੀ ਮਿਲੂਗੀ, ਪੱਕਾ ਮਿਲੂਗੀ, ਪਰ ਉਹਦਾ ਤਰੀਕਾ ਹੋਵੇ ਬਸ ਗੱਲ ਦਾ।
ਬਾਈ ਦਾ ਪੂਰਾ ਵਿਸ਼ਵਾਸ ਆ ਕਿ ਬਾਹਰ ਅਮਰੀਕਾ ਕੈਨੇਡਾ ਜਾਣ ਨਾਲੋਂ ਜੇ ਲੋਕ ਮਾਈਂਡ ਅਪ ਸੈਟਅਪ ਕਰ ਲੈਣ ਤਾਂ ਇੱਥੇ ਹੀ ਉਹਨਾਂ ਦਾ ਕੈਨੇਡਾ ਅਮਰੀਕਾ ਹੈ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।